ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਮੇਰੇ ਘਰ ਦੀ ਕੰਟੀਨ ਵਿੱਚ। ਹੋਰ ਕੀ ਹਾਲ ਚਾਲ ਹੈ ਤੁਹਾਡਾ ਸਾਰਿਆਂ ਦਾ? ਸਭ ਠੀਕ ਠਾਕ ਹੋ? ਤੇ ਅੱਜ ਆਪਾਂ ਘਰ ਦੀ ਕੰਟੀਨ ਵਿੱਚ ਇੱਕ ਬਹੁਤ ਹੀ ਵਧੀਆ ਰੈਸਪੀ ਲੈ ਕੇ ਆਏ ਆ, ਜਿਹੜੀ ਕਿ ਆਪਣੇ ਬੱਚਿਆਂ ਦੀ ਪਹਿਲੀ ਪਸੰਦ ਹੈ। ਅੱਜ ਆਪਾਂ ਘਰ ਦੀ ਕੰਟੀਨ ਵਿੱਚ chomin ਨਿਊਡਲ ਬਣਾਵਾਂਗੇ, ਜੋ ਕਿ ਬਹੁਤ ਹੀ ਈਜ਼ੀ ਹੈ ਤੇ ਬੜੀ ਆਸਾਨੀ ਨਾਲ ਬਣ ਜਾਂਦੇ ਨੇ। ਤੁਸੀਂ ਵੀ ਆਪਣੇ ਘਰ 'ਚ ਇਹਨੂੰ ਬਣਾਉਂਦੇ ਹੋਵੋਗੇ, ਪਰ ਮੈਂ ਇਹਨੂੰ ਅੱਜ ਆਪਣੇ ਤਰੀਕੇ ਨਾਲ ਬਣਾਵਾਂਗੀ ਤੇ ਤੁਹਾਡੇ ਨਾਲ ਮੈਂ ਸ਼ੇਅਰ ਕਰਾਂਗੀ ਕਿ ਮੈਂ ਕਿਵੇਂ ਬਣਾਉਣੀ ਆ। Chomin ਨਿਊਡਲ ਬਣਾਉਣ ਵਾਸਤੇ ਆਪਾਂ ਨੂੰ ਚਾਹੀਦੇ ਨੇ ਨਿਊਡਲ, ਤੇ ਇਹ ਮੈਂ ਹਾਫ ਬੋਇਲ ਨਿਊਡਲ ਲਏ ਨੇ। ਤੁਸੀਂ ਡਰਾਈ ਡਰਾਈ ਨਿਊਡਲ ਵੀ ਲੈ ਸਕਦੇ ਹੋ। ਤੇ ਇਹਨਾਂ ਨੂੰ ਆਪਾਂ ਦੋ ਤਿੰਨ ਮਿੰਟ ਹੀ ਉਬਾਲਾਂਗੇ ਤੇ ਡਰਾਈ ਨਿਊਡਲ ਨੂੰ ਆਪਾਂ ਛੇ ਸੱਤ ਮਿੰਟ ਵਾਸਤੇ ਉਬਾਲਦੇ ਹਾਂ। ਤੇ ਸਭ ਤੋਂ ਪਹਿਲਾਂ ਇਹ ਸਬਜ਼ੀਆਂ ਨੇ ਜਿਹੜੀਆਂ ਮੈਂ ਇਹਦੇ ਵਿੱਚ ਪਾਣੀਆਂ ਨੇ, ਇਹਦੀ ਵੀ ਮੈਂ ਤਿਆਰੀ ਕੀਤੀ ਹੈ। ਢਾਈ ਸੌ ਗ੍ਰਾਮ ਨਿਊਡਲ ਲਏ ਨੇ ਤੇ ਇੱਧਰ ਆਪਾਂ ਪਾਣੀ ਉਬਲਣ ਰੱਖ ਦਿੱਤਾ ਹੈ। ਪਾਣੀ ਬਹੁਤ ਤੇਜ਼ ਉਬਲ ਰਿਹਾ ਹੈ ਤੇ ਸਭ ਤੋਂ ਪਹਿਲਾਂ ਇਹਦੇ ਵਿੱਚ ਆਪਾਂ ਨਮਕ ਪਾਵਾਂਗੇ। ਨਮਕ ਆਪਾਂ ਇਹਦੇ ਵਿੱਚ ਇੱਕ ਚਮਚਾ ਫੁੱਲ ਪਾਵਾਂਗੇ ਤੇ ਉਹਦੇ ਨਾਲ ਹੀ ਆਪਾਂ ਥੋੜਾ ਜਿਹਾ ਇਹਦੇ ਵਿੱਚ ਆਇਲ ਪਾਵਾਂਗੇ, ਬਸ ਇੰਨਾ ਕੁ। ਹੁਣ ਇਹਦੇ ਵਿੱਚ ਆਪਾਂ ਨਿਊਡਲ ਪਾਉਂਦੇ ਆ। ਜਦੋਂ ਵੀ ਤੁਸੀਂ ਨਿਊਡਲ ਪਾਣੇ ਨੇ ਤੇ ਉਬਲਦੇ ਪਾਣੀ ਵਿੱਚ ਹੀ ਪਾਣੇ ਨੇ, ਕਿਉਂਕਿ ਇਹ ਬਹੁਤ ਜਲਦੀ ਕੁੱਕ ਹੋ ਜਾਂਦੇ ਨੇ। ਇਹ ਹਾਫ ਬੋਇਲ ਨਿਊਡਲ ਨੇ। ਬਸ ਇੱਕ ਵਾਰੀ ਇਹਨਾਂ ਨੂੰ ਪਾ ਕੇ ਤੁਸੀਂ ਇਹਨੂੰ ਹਿਲਾ ਦੇਣਾ ਹੈ ਤੇ ਦੋ ਤਿੰਨ ਮਿੰਟਾਂ ਦੇ ਵਿੱਚ ਹੀ ਆਪਣੇ ਨਿਊਡਲ ਪੱਕ ਜਾਣੇ ਨੇ। ਬਸ ਆਪਾਂ ਨੂੰ ਤਿੰਨ ਮਿੰਟ ਹੋ ਗਏ ਨੇ ਤੇ ਨਿਊਡਲ ਆਪਣੇ ਉਬਲ ਗਏ ਨੇ ਤੇ ਆ ਤੁਹਾਨੂੰ ਮੈਂ ਦਿਖਾਨੀ ਆ ਕਿਸ ਤਰ੍ਹਾਂ ਦੇ ਆ। ਦੇਖੋ, ਇਹ ਬਹੁਤ ਜਲਦੀ ਹੋ ਜਾਂਦੇ ਨੇ, ਇਹਨਾਂ ਨੂੰ ਸਿਰਫ ਦੋ ਤਿੰਨ ਮਿੰਟ ਹੀ ਲੱਗਦੇ ਨੇ। ਆ ਦੇਖੋ, ਹੁਣ ਇਹਨੂੰ ਆਪਾਂ ਫਟਾਫਟ ਪਾਣੀ ਚੋਂ ਕੱਢਦੇ ਆ ਤੇ ਠੰਡਾ ਹੋਣ ਵਾਸਤੇ ਰੱਖਦੇ ਆ। ਹੁਣ ਆਪਾਂ ਇਹਨੂੰ ਛੰਨੀ 'ਚ ਪਾ ਕੇ ਇਹਦਾ ਸਾਰਾ ਪਾਣੀ ਬਾਹਰ ਕੱਢ ਲਵਾਂਗੇ। ਇਹਨਾਂ ਨਿਊਡਲਾਂ ਨੂੰ ਵੈਸੇ ਤਾਂ ਠੰਡੇ ਪਾਣੀ 'ਚ ਪਾਉਣ ਦੀ ਜ਼ਰੂਰਤ ਨਹੀਂ ਹੈ, ਪਰ ਜੇ ਤੁਸੀਂ ਪਾਣਾ ਹੋਵੇ ਤੇ ਉੱਤੇ ਠੰਡਾ ਪਾਣੀ ਪਾ ਸਕਦੇ ਹੋ। ਮੈਂ ਇਹਨਾਂ ਨੂੰ ਇਸ ਤਰ੍ਹਾਂ ਹੀ ਠੰਡਾ ਹੋਣ ਲਈ ਰੱਖ ਦੇਵਾਂਗੀ। ਥੋੜਾ ਜਿਹਾ ਇਹਦੇ ਵਿੱਚ ਮੈਂ ਤੇਲ ਲਗਾਵਾਂਗੀ ਤਾਂ ਕਿ ਇਹ ਅਲੱਗ-ਅਲੱਗ ਹੋ ਜਾਣਗੇ। ਪਾਣੀ ਕੱਢ ਕੇ ਤਾਂ ਇੱਕ ਚਮਚਾ ਇਹਦੇ ਵਿੱਚ ਆਪਾਂ ਤੇਲ ਐਡ ਕਰਾਂਗੇ ਕਿ ਇਹ ਚਿਪਕਣਗੇ ਨਹੀਂ। ਇੱਕ ਚਮਚਾ ਮੈਂ ਇਹਦੇ ਵਿੱਚ ਤੇਲ ਆਇਲ ਐਡ ਕੀਤਾ ਹੈ। ਇਹਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰਕੇ ਠੰਡਾ ਹੋਣ ਲਈ ਰੱਖਦੇ ਹਾਂ। ਉਨੀ ਦੇਰ ਆਪਾਂ ਇਹਦਾ ਤੜਕਾ ਤਿਆਰ ਕਰਦੇ ਹਾਂ। ਇਹਨਾਂ ਦੀ ਸਾਰੀ ਕੁਕਿੰਗ ਆਪਾਂ ਫਾਸਟ ਕਰਨੀ ਹੈ ਤੇ ਸਾਰਾ ਸਮਾਨ ਤੁਸੀਂ ਰੈਡੀ ਕਰਕੇ ਰੱਖੋ ਤੇ ਫਟਾਫਟ ਹੀ ਇਹ ਦਸ ਮਿੰਟਾਂ ਵਿੱਚ ਨਿਊਡਲ ਬਣ ਕੇ ਰੈਡੀ ਹੁੰਦੇ ਨੇ। ਜੇ ਆਪਾਂ ਨਿਊਡਲ ਪਹਿਲਾਂ ਉਬਾਲੇ ਨੇ, ਕਟਿੰਗ ਵੀ ਪਹਿਲਾਂ ਕੀਤੀ ਹੈ, ਤੇ ਇਹਨੂੰ ਸਿਰਫ ਛੇ ਸੱਤ ਮਿੰਟ ਹੀ ਲੱਗਦੇ ਨੇ ਤੇ ਸਾਡੇ ਗਰਮਾ ਗਰਮ chomin ਨਿਊਡਲ ਬਣ ਕੇ ਰੈਡੀ ਨੇ। ਦਸ ਮਿੰਟ ਹੋ ਗਏ ਨੇ, ਆਪਣੇ ਨਿਊਡਲ ਠੰਡੇ ਹੋ ਗਏ ਨੇ। ਆਹ ਦੇਖੋ, ਇਹ ਬਿਲਕੁਲ ਨਹੀਂ ਚਿਪਕੇ, ਕੱਲਾ ਕੱਲਾ ਇਹ ਨਿਊਡਲ, ਕਿਉਂਕਿ ਆਪਣੇ ਨਿਊਡਲ ਹਾਫ ਬੋਇਲ ਸੀ ਤੇ ਇਹਨਾਂ ਨੂੰ ਆਪਾਂ ਜਦੋਂ ਬੋਇਲ ਕੀਤਾ ਉਸ ਸਮੇਂ ਦੇ ਤੇ ਆਪਾਂ ਠੰਡਾ ਪਾਣੀ ਐਡ ਨਹੀਂ ਕੀਤਾ। ਜੇ ਆਪਣੇ ਨਿਊਡਲ ਦੂਸਰੇ ਨੇ ਤੇ ਫਿਰ ਉਹਨਾਂ 'ਚ ਆਪਾਂ ਠੰਡਾ ਪਾਣੀ ਐਡ ਕਰਾਂਗੇ। ਤੇ ਹੁਣ ਆਪਾਂ ਇੱਧਰ ਕੜਾਹੀ ਰੱਖੀ ਹੈ। ਕੜਾਹੀ ਨੂੰ ਬਿਲਕੁਲ ਤੁਸੀਂ ਤੇਜ਼ ਗਰਮ ਕਰਨਾ ਹੈ, ਕਿਉਂਕਿ ਇਹਦੀ ਸਾਰੀ ਕੁਕਿੰਗ ਤੇਜ਼ ਗੈਸ ਤੇ ਹੀ ਹੁੰਦੀ ਹੈ। ਇਸ ਤਰ੍ਹਾਂ ਹੱਥ ਨਾਲ ਚੈੱਕ ਕਰੋ, ਜੇ ਤੁਹਾਡੇ ਹੱਥ ਨੂੰ ਪੂਰਾ ਸੇਕ ਲੱਗਦਾ ਤੇ ਫਿਰ ਤੁਸੀਂ ਇਹਦੇ ਵਿੱਚ ਆਇਲ ਐਡ ਕਰੋ। ਇਹਦੇ ਵਿੱਚ ਮੈਂ ਦੋ ਚਮਚ ਤੇਲ ਐਡ ਕਰਾਂਗੀ।
ਤੇਲ ਆਪਣਾ ਚੰਗੀ ਤਰ੍ਹਾਂ ਗਰਮ ਹੋ ਗਿਆ ਤੇ ਹੁਣ ਆਪਾਂ ਇਹਦੇ ਵਿੱਚ ਸਭ ਤੋਂ ਪਹਿਲਾਂ ਕੱਟਿਆ ਹੋਇਆ ਬਰੀਕ ਅਦਰਕ ਤੇ ਉਸ ਦੇ ਨਾਲ ਹੀ ਇਹ ਵਾਲਾ ਲਸਣ, ਲਸਣ ਦੇ ਨਾਲ ਹੀ ਹਰੀ ਮਿਰਚ। ਬਸ ਇਹਨੂੰ ਇੱਕ ਦੋ ਸੈਕਿੰਡ ਵਾਸਤੇ ਆਪਾਂ ਪਕਾਵਾਂਗੇ ਤਾਂ ਥੋੜਾ ਕੱਚਾਪਨ ਦੂਰ ਕਰਾਂਗੇ। ਫਲੇਮ ਆਪਾਂ ਤੇਜ਼ ਰਹਿਣ ਦੇਣੀ ਆ। ਕਿਸੇ ਵੀ ਚਾਈਨੀ ਫੂਡ ਦੀ ਕੁਕਿੰਗ ਤੇਜ਼ ਫਲੇਮ ਤੇ ਹੀ ਹੁੰਦੀ ਹੈ, ਫਲੇਮ ਘੱਟ ਨਹੀਂ ਕਰਨੀ। ਤੇ ਹੁਣ ਇਹਦੇ ਵਿੱਚ ਆਪਾਂ ਪਿਆਜ਼ ਪਾਵਾਂਗੇ। ਪਿਆਜ਼ ਦੇ ਨਾਲ ਹੀ ਆਪਾਂ ਇਹਦੇ ਵਿੱਚ ਕੱਟੀ ਹੋਈ ਗਾਜਰ ਪਾਵਾਂਗੇ। ਇਹਨਾਂ ਨੂੰ ਤੁਸੀਂ ਇਸ ਤਰ੍ਹਾਂ ਬਰੀਕ ਕੱਟਣਾ ਹੈ ਤਾਂ ਕਿ ਆਸਾਨੀ ਨਾਲ ਪੱਕ ਜਾਣ। ਜਦੋਂ ਵੀ ਤੁਸੀਂ ਇਹ ਨਿਊਡਲ ਬਣਾਉਣੇ ਨੇ, ਸਬਜ਼ੀਆਂ ਤੁਸੀਂ ਥੋੜੀ ਦੇਰ ਪਹਿਲਾਂ ਕੱਟ ਕੇ ਰੱਖੋ ਤਾਂ ਕਿ ਜਿਹੜਾ ਇਹਦੇ ਵਿੱਚ ਪਾਣੀ ਹੁੰਦਾ ਹੈ ਸਬਜ਼ੀਆਂ ਦਾ, ਉਹ ਥੋੜਾ ਸੁੱਕ ਜਾਂਦਾ ਤੇ ਡਰਾਈ ਹੋ ਜਾਂਦੀਆਂ ਨੇ, ਫਿਰ ਇਹ ਕੁਕਿੰਗ ਕਰਦੇ ਸਮੇਂ ਪਾਣੀ ਘੱਟ ਛੱਡਦੀਆਂ ਨੇ। ਹੁਣ ਜੀ ਇਹਦੇ ਵਿੱਚ ਆਪਾਂ ਪਾਵਾਂਗੇ ਪੱਤਾ ਗੋਭੀ। ਇਹਨੂੰ ਵੀ ਸਿਰਫ ਇੱਕ ਦੋ ਸੈਕਿੰਡ ਵਾਸਤੇ ਆਪਾਂ ਕੁੱਕ ਕਰਾਂਗੇ। ਸਬਜ਼ੀਆਂ ਦਾ ਆਪਾਂ ਕੱਚਾਪਨ ਰੱਖਣਾ ਹੈ, ਜ਼ਿਆਦਾ ਇਹਨੂੰ ਆਪਾਂ ਪਕਾਉਣਾ ਨਹੀਂ ਹੈ। ਜੇ ਆਪਾਂ ਇਹਨੂੰ ਮੀਡੀਅਮ ਫਲੇਮ ਤੇ ਲੋ ਤੇ ਪਕਾਵਾਂਗੇ ਤੇ ਇਹਨਾਂ ਦਾ ਇਹਨਾਂ ਨੇ ਪਾਣੀ ਛੱਡਣਾ ਹੈ ਤੇ ਸਬਜ਼ੀ ਜ਼ਿਆਦਾ ਗਲ ਜਾਣੀ ਹੈ। ਬਸ ਇਹਨੂੰ ਇਸ ਤਰ੍ਹਾਂ ਹੀ ਆਪਾਂ ਹਲਕਾ ਜਿਹਾ ਪਕਾਵਾਂਗੇ। ਹੁਣ ਇਹਦੇ ਵਿੱਚ ਆਪਾਂ ਕੱਟੀ ਹੋਈ ਸ਼ਿਮਲਾ ਮਿਰਚ ਪਾਵਾਂਗੇ, ਕਿਉਂਕਿ ਸ਼ਿਮਲਾ ਮਿਰਚ ਬਹੁਤ ਜਲਦੀ ਪੱਕ ਜਾਂਦੀ ਹੈ, ਬਹੁਤ ਹੀ ਸੌਫਟ ਹੁੰਦੀ ਹੈ। ਇਹਦੇ ਵਿੱਚ ਪਾਵਾਂਗੇ। ਹੁਣ ਤੁਸੀਂ ਚਾਹੋ ਤੇ ਇਹਦੇ ਵਿੱਚ ਜੋ ਆਪਾਂ ਸੌਸ ਐਡ ਕਰਨੇ ਨੇ, ਜੋ ਵੀ ਮਸਾਲੇ ਪਾਣੇ ਨੇ, ਉਹ ਨਿਊਡਲ ਦੇ ਨਾਲ ਵੀ ਪਾ ਸਕਦੇ ਹੋ, ਪਰ ਮੈਂ ਹੁਣ ਇਹਦੇ ਵਿੱਚ ਪਹਿਲਾਂ ਹੀ ਪਾਵਾਂਗੀ, ਕਿਉਂਕਿ ਫਿਰ ਜਦੋਂ ਆਪਾਂ ਨਿਊਡਲ ਪਾਣੇ ਆ ਤਾਂ ਸਾਰੇ ਮਸਾਲੇ ਚੰਗੀ ਤਰ੍ਹਾਂ ਨਿਊਡਲ ਨੂੰ ਲੱਗ ਜਾਣਗੇ। ਸਭ ਤੋਂ ਪਹਿਲਾਂ ਆਪਾਂ ਇਹਦੇ ਵਿੱਚ ਪਾਵਾਂਗੇ ਟਮਾਟੋ ਸੌਸ। ਇਹ ਮੈਂ ਦੋ ਚਮਚ ਟਮਾਟੋ ਸੌਸ ਲਈ ਹੈ। ਇੱਕ ਚਮਚਾ ਮੈਂ ਗ੍ਰੀਨ ਸੌਸ ਲਈ ਹੈ, ਚਿੱਲੀ ਸੌਸ, ਇੱਕ ਚਮਚਾ ਸੋਇਆ ਸੌਸ ਤੇ ਇੱਕ ਚਮਚਾ ਮੈਂ ਸਿਰਕਾ ਲਿਆ ਹੈ। ਇਹਨੂੰ ਫਸਟ ਕਰਕੇ ਪਾ ਕੇ ਹੁਣ ਇਹਦੇ ਵਿੱਚ ਥੋੜੀ ਜਿਹੀ ਆਪਾਂ ਕਾਲੀ ਮਿਰਚ ਐਡ ਕਰਾਂਗੇ। ਇਹ ਟੇਸਟ ਦੇ ਅਕੋਰਡਿੰਗ ਤੁਸੀਂ ਜੇ ਤੇਜ਼ ਖਾਣਾ ਪਸੰਦ ਕਰਦੇ ਹੋ ਜ਼ਿਆਦਾ ਪਾਓ, ਜੇ ਘੱਟ ਖਾਣੀ ਪਸੰਦ ਕਰਦੇ ਹੋ ਤਾਂ ਘੱਟ ਪਾਓ। ਹੁਣ ਆਪਾਂ ਇਹਦੇ ਵਿੱਚ ਨਿਊਡਲ ਐਡ ਕਰਾਂਗੇ। ਇਹਦੇ ਵਿੱਚੋਂ ਮੈਂ ਅੱਧੇ ਨਿਊਡਲ ਪਾਵਾਂਗੀ ਤੇ ਅੱਧੇ ਮੈਂ ਰੱਖ ਲਵਾਂਗੀ। ਬਸ ਇਹਨਾਂ ਨੂੰ ਇਸ ਤਰ੍ਹਾਂ ਮਿਕਸ ਕਰਨਾ ਹੈ। ਤੁਸੀਂ ਚਾਹੋ ਤੇ ਇਹਦੇ ਨਾਲ ਵੀ ਮਿਕਸ ਕਰ ਸਕਦੇ ਹੋ ਜਾਂ ਤੁਸੀਂ ਇੱਕ ਚਮਚਾ ਹੋਰ ਲੈ ਸਕਦੇ ਹੋ। ਦੋਨਾਂ ਚਮਚਿਆਂ ਨਾਲ ਬੜੇ ਆਰਾਮ ਨਾਲ ਇਹਨੂੰ ਮਿਕਸ ਕਰ ਸਕਦੇ ਹੋ। ਇੱਥੇ ਤੁਸੀਂ ਚਾਹੋ ਤੇ ਇਹਦੇ ਵਿੱਚ ਹਰੇ ਪਿਆਜ਼ ਦੀਆਂ ਭੂਕਾਂ ਪਾ ਸਕਦੇ ਹੋ, ਪਰ ਇਸ ਟਾਈਮ ਤੇ ਮੇਰੇ ਕੋਲ ਨਹੀਂ ਸੀ ਤਾਂ ਮੈਂ ਨਹੀਂ ਐਡ ਕੀਤੀਆਂ। ਉਹਦੇ ਨਾਲ ਵੀ ਇਹਦਾ ਟੇਸਟ ਬਹੁਤ ਵਧੀਆ ਆਉਂਦਾ ਹੈ। ਇਹਨੂੰ ਇਦਾਂ ਮਿਕਸ ਕਰੋ, ਦੇਖੋ ਕਿੰਨੇ ਵਧੀਆ ਬਣੇ ਨੇ। ਕਿਉਂਕਿ ਬੱਚੇ ਘਰ ਮੰਗਦੇ ਨੇ ਨਿਊਡਲ, ਉਹਨਾਂ ਨੂੰ ਤੁਸੀਂ ਇਦਾਂ ਬੜੀ ਆਸਾਨੀ ਨਾਲ ਬਣਾ ਕੇ ਦੇ ਸਕਦੇ ਹੋ, ਕਿਉਂਕਿ ਨਿਊਡਲ ਅਸੀਂ ਆਪ ਖੁਦ ਤਿਆਰ ਕੀਤੇ ਹੁੰਦੇ ਆ ਤੇ ਆਪਾਂ ਨੂੰ ਪਤਾ ਹੁੰਦਾ ਹੈ ਕਿ ਇਹ ਬਹੁਤ ਹੀ ਹੈਲਥੀ ਤਰੀਕੇ ਨਾਲ ਤਿਆਰ ਕੀਤੇ ਜਾਂਦੇ ਨੇ ਤੇ ਬੜੀ ਸਫਾਈ ਨਾਲ ਬਣਦੇ ਨੇ।
ਹਾਂ, ਬਸ। ਲਓ ਜੀ, ਸਾਡੇ ਬਹੁਤ ਹੀ ਟੇਸਟੀ ਨਿਊਡਲ ਬਣ ਕੇ ਬਿਲਕੁਲ ਰੈਡੀ ਨੇ। ਇਹਨੂੰ ਹੁਣ ਤੁਸੀਂ ਇਸ ਤਰ੍ਹਾਂ ਮਿਕਸ ਕਰ ਲਓ। ਹੁਣ ਇਹਦੇ ਤੇ ਆਪਾਂ ਥੋੜਾ ਜਿਹਾ ਕੱਟਿਆ ਹੋਇਆ ਹਰਾ ਧਨੀਆ ਪਾਵਾਂਗੇ, ਬਿਲਕੁਲ ਆਪਸ਼ਨਲ ਹੈ। ਜੇ ਤੁਹਾਨੂੰ noodles ਵਿੱਚ ਧਨੀਆ ਕੱਟਿਆ ਪਾਣਾ ਪਸੰਦ ਹੈ ਤੇ ਪਾਓ, ਜੇ ਨਹੀਂ ਪਾਣਾ ਤੇ ਨਾ ਪਾਓ, ਪਰ ਮੈਨੂੰ ਇਹ ਬਹੁਤ ਵਧੀਆ ਦਾ ਟੇਸਟ ਆਉਂਦਾ ਤੇ ਮੈਂ ਹਲਕਾ ਜਿਹਾ। ਇਹਦੇ ਵਿੱਚ ਆਪਾਂ ਥੋੜਾ ਜਿਹਾ ਨਮਕ ਐਡ ਕਰਾਂਗੇ। ਨਮਕ ਤੁਸੀਂ ਇਹਦੇ ਵਿੱਚ ਬਾਅਦ ਵਿੱਚ ਐਡ ਕਰਨਾ, ਕਿਉਂਕਿ ਜੇ ਤੁਸੀਂ ਪਹਿਲਾਂ ਨਮਕ ਪਾਇਆ ਤੇ ਸਬਜ਼ੀਆਂ ਨੇ ਪਾਣੀ ਛੱਡਣਾ ਹੈ। ਬਸ ਜਦੋਂ ਤੁਸੀਂ ਇਹਨੂੰ ਬਿਲਕੁਲ ਰੈਡੀ ਹੋ ਜਾਣ ਨਿਊਡਲ, ਫਿਰ ਹਲਕਾ ਜਿਹਾ ਤੇ ਨਮਕ ਪਾਣਾ ਹੈ, ਉਹ ਟੇਸਟ ਦੇ ਅਕੋਰਡਿੰਗ। ਜੇ ਤੁਸੀਂ ਜ਼ਿਆਦਾ ਤਿੱਖਾ ਖਾਣਾ ਪਸੰਦ ਕਰਦੇ, ਤੁਸੀਂ ਇਹਦੇ ਵਿੱਚ ਸ਼ੇਜ਼ਵਾਨ ਸੌਸ ਵੀ ਐਡ ਕਰ ਸਕਦੇ ਹੋ। ਬਸ, ਲਓ ਜੀ, ਹੁਣ ਆਪਾਂ ਕਰਦੇ ਹਾਂ ਇਹਨੂੰ ਸਰਵ। ਲਓ ਜੀ, ਆਪਣੇ ਗਰਮਾ ਗਰਮ ਨਿਊਡਲ ਬਣ ਕੇ ਤਿਆਰ ਨੇ। ਦੇਖੋ ਕਿੰਨੇ ਸੋਹਣੇ ਬਣੇ ਨੇ। ਤੇ ਹੁਣ ਕਰਦੇ ਆਪਾਂ ਇਹਨਾਂ ਨੂੰ ਸਰਵ। ਤੁਸੀਂ ਇਹਨੂੰ ਇਸ ਤਰ੍ਹਾਂ ਸਰਵ ਕਰ ਸਕਦੇ ਹੋ ਜਾਂ ਦੋ ਚਮਚਿਆਂ ਦੀ ਸਹਾਇਤਾ ਨਾਲ ਵੀ ਸਰਵ ਕਰ ਸਕਦੇ ਹੋ। ਬੜੇ ਆਰਾਮ ਨਾਲ ਸਰਵ ਹੋ ਜਾਂਦੇ ਨੇ। ਆ ਦੇਖੋ, ਲਓ ਜੀ, ਲਓ ਜੀ, ਆਪਣੇ ਗਰਮਾ ਗਰਮ ਬਹੁਤ ਹੀ ਟੇਸਟੀ chomin ਨਿਊਡਲ ਬਣ ਕੇ ਰੈਡੀ ਨੇ ਤੇ ਬੜੀ ਜਲਦੀ ਬਣ ਜਾਂਦੇ ਨੇ। ਸਿਰਫ ਇਹਨਾਂ ਨੂੰ ਕਟਿੰਗ ਲੱਗਿਆਂ ਦੀ, ਸਬਜ਼ੀਆਂ ਦੀ ਕਟਿੰਗ ਕਰਨ ਲੱਗਿਆ ਥੋੜਾ ਟਾਈਮ ਲੱਗਦਾ ਹੈ। ਪੰਜ ਸੱਤ ਮਿੰਟਾਂ 'ਚ ਆਪਣੇ ਨਿਊਡਲ ਬਣ ਕੇ ਰੈਡੀ ਨੇ। ਮੈਂ ਇਹਨੂੰ ਗ੍ਰੀਨ ਸੌਸ ਤੇ ਟੋਮੈਟੋ ਕੈਚਅਪ ਨਾਲ ਸਰਵ ਕੀਤਾ ਹੈ ਤੇ ਤੁਸੀਂ ਵੀ ਇਹਨੂੰ ਆਪਣੇ ਘਰ ਬਣਾ ਕੇ ਟਰਾਈ ਜ਼ਰੂਰ ਕਰਿਓ। ਖਾਣ ਵਿੱਚ ਇਹ ਬਹੁਤ ਜ਼ਿਆਦਾ ਟੇਸਟੀ ਨੇ। ਲੱਗਦੇ ਨੇ ਨਾ ਬਿਲਕੁਲ ਰੈਸਟੋਰੈਂਟ 'ਚ ਜਿਵੇਂ ਆਪਾਂ ਆਰਡਰ ਕੀਤੇ ਹੁਣ ਰੈਸਟੋਰੈਂਟ 'ਚੋਂ ਲਿਆਂਦੇ ਹੋਣੇ, ਉਸ ਤਰ੍ਹਾਂ ਦੇ ਬਣ ਕੇ ਤਿਆਰ ਹੋਏ ਨੇ। ਟੇਸਟ ਵੀ ਬਿਲਕੁਲ ਉਸ ਤਰ੍ਹਾਂ ਦਾ ਹੀ ਇਹਦਾ। ਸੋ ਇਹ ਸੀ ਮੇਰੀ ਅੱਜ ਦੀ chomin ਨਿਊਡਲ ਦੀ ਰੈਸਪੀ ਤੇ ਤੁਸੀਂ ਵੀ ਇਹਨੂੰ ਆਪਣੇ ਘਰ ਬਣਾ ਕੇ ਟਰਾਈ ਜ਼ਰੂਰ ਕਰਿਓ। ਇਹ ਸੀ ਮੇਰਾ ਤਰੀਕਾ ਨਿਊਡਲ ਬਣਾਉਣ ਦਾ ਤੇ ਤੁਸੀਂ ਵੀ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਸੀਂ ਕਿਸ ਤਰ੍ਹਾਂ ਨਿਊਡਲ ਬਣਾਉਂਦੇ ਹੋ। ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਤਾਂ ਬੈਲ ਆਈਕਨ ਬਟਨ ਨੂੰ ਵੀ ਜ਼ਰੂਰ ਦਬਾਉਣਾ ਤਾਂ ਕਿ ਮੇਰੀ ਆਉਣ ਵਾਲੀਆਂ ਸਾਰੀਆਂ ਵੀਡੀਓ ਦੇ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਜਾਵੇ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਵਿੱਚ ਕਿਸੇ ਨਵੀਂ ਰੈਸਪੀ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ। ਵੀਡੀਓ ਦੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ।